ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਰੋਜ਼ ਦੀ ਤਰ੍ਹਾਂ ਆਪਾਂ ਪੜ੍ਹਦੇ ਹਾਂ ਕਮੈਂਟ, ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਬਹੁਤ ਵਧੀਆ ਬੜੀ ਜ਼ਬਰਦਸਤ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਹਿਲਾ ਕਮੈਂਟ ਆਪਾਂ ਨੂੰ ਆਇਆ ਬਵਨ ਬਵਨਜੀਤ ਕੌਰ, ਨਿਊ ਚੰਡੀਗੜ੍ਹ ਤੋਂ। ਤੇ ਆਪਾਂ ਤੁਹਾਡੀ ਪ੍ਰੋਬਲਮ ਦਾ ਬਹੁਤ ਜਲਦੀ ਆਪਾਂ ਦੱਸਾਂਗੇ, ਜੋ ਵੀ ਤੁਸੀਂ ਕਮੈਂਟ ਕੀਤਾ ਹੈ ਆਪਾਂ ਉਹਦਾ ਹੱਲ ਤੁਹਾਨੂੰ ਬਹੁਤ ਜਲਦੀ ਦੱਸਾਂਗੇ। ਤੇ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਕਰਮਜੀਤ ਕੌਰ, ਪਰਮਜੀਤ ਗਿੱਲ ਪੰਮਾ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ ਤੇ ਕਮੈਂਟ ਕਰਨ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ ਤੇ ਕਮੈਂਟ ਕਰਨ ਵਾਸਤੇ। ਕੁਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਹੁਣ ਕਮੈਂਟ ਕਰਨ ਵਾਸਤੇ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਤਨਾਮ ਮੰਗਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ ਰਾਮਪੁਰਾ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਬਰਨਾਲਾ ਤੋਂ ਮਲਕੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਕਮੈਂਟ ਕਰਿਆ ਕਰੋ ਤੁਸੀਂ ਦੱਬ ਕੇ ਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਿਆ ਕਰਾਂਗੇ। ਆਪਾਂ ਨੂੰ ਜਿਹੜੇ ਵੀ ਨਵੇਂ ਕਮੈਂਟ ਆਉਂਦੇ ਆ, ਆਪਾਂ ਜ਼ਰੂਰ ਸਾਰਿਆਂ ਦੇ ਨਾਮ ਬੋਲਦੇ ਆ। ਤੇ ਕਈ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਜਿਹੜੇ ਜਿਹੜੇ ਵੀ ਕਿ ਮੈਨੂੰ ਆਹ ਪ੍ਰੋਬਲਮ ਆ, ਤੇ ਆਪਾਂ ਤੁਹਾਨੂੰ ਹੌਲੀ ਹੌਲੀ ਸਾਰੀਆਂ ਵੀਡੀਓ, ਸਾਰਿਆਂ ਦਾ ਹੀ ਕੋਈ ਵੀ ਪ੍ਰੋਬਲਮ ਆਪਾਂ ਉਹਦਾ ਹੱਲ ਲੱਭ ਕੇ ਤੇ ਤੁਹਾਡੇ ਤੱਕ ਵੀਡੀਓ ਜ਼ਰੂਰ ਪਹੁੰਚਾਵਾਂਗੇ। ਤੇ ਤੁਸੀਂ ਟੈਨਸ਼ਨ ਨਾ ਲਿਆ ਕਰੋ ਕਿ ਦੀਦੀ ਤੁਸੀਂ ਬਣਾਈ ਨਹੀਂ ਵੀਡੀਓ, ਅਸੀਂ ਤੁਹਾਨੂੰ ਕਮੈਂਟ ਕੀਤਾ ਸੀ। ਤੇ ਕੋਈ ਗੱਲ ਨਹੀਂ, ਮੈਂ ਤੁਹਾਡੀ ਪ੍ਰੋਬਲਮ ਸਮਝਦੀ ਆ ਤੇ ਮੈਂ ਤੁਹਾਨੂੰ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ ਤੁਹਾਡੇ ਨਾਲ। ਜਿਹੜੀ ਜਿਹੜੀ ਵੀ ਤੁਹਾਨੂੰ ਪ੍ਰੋਬਲਮ ਆ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਆ ਤੇ ਦੇਖਦੀ ਆ। ਤੇ ਫਿਰ ਮੈਨੂੰ ਇਹ ਹੁੰਦਾ ਕਿ ਪਹਿਲਾਂ ਮੈਂ ਆਪਣੇ ਤੇ ਟਰਾਈ ਕਰਾਂ ਤੇ ਜਾਂ ਕਿਸੇ ਆਪਣੇ ਰਿਸ਼ਤੇਦਾਰ ਤੇ, ਫਿਰ ਮੈਂ ਤੁਹਾਡੇ ਨਾਲ ਰੈਮੇਡੀ ਸ਼ੇਅਰ ਕਰਾਂ ਕਿ ਅਸਰ ਹੁੰਦਾ ਏ ਕਿ ਨਹੀਂ ਹੁੰਦਾ। ਦੇਖੋ ਜੀ, ਮੈਨੂੰ ਇਹ ਹੁੰਦਾ ਏ ਕਿ ਐਵੇਂ ਹੀ ਆਪਾਂ ਉਹ ਕਰ ਕਰਕੇ ਪਾਈ ਚੱਲੀਏ ਵੀਡੀਓ, ਉਹ ਮੈਨੂੰ ਵਧੀਆ ਨਹੀਂ ਲੱਗਦਾ। ਮੈਨੂੰ ਇਹ ਹੁੰਦਾ ਕਿ ਪਹਿਲਾਂ ਮੈਂ ਟਰਾਈ ਕਰਕੇ ਦੇਖਦੀ ਆ ਕਿ ਇਹਦੇ ਨਾਲ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਫੇਰ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਤੇ ਅੱਜ ਵਾਲੀ ਵੀਡੀਓ ਇਹ ਵੀ ਭੈਣਾਂ ਦੇ ਕਮੈਂਟ ਆਏ ਸੀ ਕਿ ਚਿਹਰੇ ਤੇ ਗਲੋ ਨਹੀਂ ਆਉਂਦਾ। ਇੱਕ ਭੈਣ ਦਾ ਕਮੈਂਟ ਆਇਆ ਸੀ ਮੈਨੂੰ ਕਿ ਮੇਰੇ ਚਿਹਰੇ ਤੇ ਬਿਲਕੁਲ ਵੀ ਗਲੋ ਨਹੀਂ ਆਉਂਦਾ, ਤੇ ਤੁਸੀਂ ਅੱਜ ਵਾਲੀ ਰੈਮੇਡੀ ਯੂਜ਼ ਕਰ ਲਿਓ ਤੇ ਫਿਰ ਤੁਸੀਂ ਦੇਖਿਓ, ਫਿਰ ਤੁਹਾਨੂੰ ਲੋਕ ਆਂਢੀ ਗੁਆਂਢੀ ਸਾਰੇ ਪੁੱਛਣਗੇ ਕਿ ਭੈਣੇ ਤੁਸੀਂ ਕੀ ਲਗਾਉਂਦੇ ਹੋ, ਤੁਹਾਡਾ ਤਾਂ ਫੇਸ ਹੀ ਬੜਾ ਚਮਕੀ ਜਾਂਦਾ ਏ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਕੋਈ ਬਾਹਲਾ ਸਮਾਨ ਨਹੀਂ ਪੈਂਦਾ, ਤੁਹਾਨੂੰ ਪਤਾ ਹੀ ਆ ਆਪਾਂ ਘਰੇਲੂ ਜੀਆਂ ਚੀਜ਼ਾਂ ਬਿਲਕੁਲ ਸਸਤੀਆਂ, ਜਿਹੜੇ ਨਾਲ ਆਪਾਂ ਨੂੰ ਫਾਇਦਾ ਵੀ ਹੋਵੇ ਤੇ ਆਪਣਾ ਖਰਚਾ ਵੀ ਨਾ ਹੋਵੇ, ਆਪਾਂ ਉਹ ਕੰਮ ਕਰਦੇ ਹੁੰਨੇ ਆ। ਹੁਣ ਕੀ ਹੋਇਆ ਪਿਆ, ਮੌਸਮ ਬਹੁਤ ਜ਼ਿਆਦਾ, ਧੁੱਪ ਬਹੁਤ ਤੇਜ਼ ਆ ਤੇ ਵੈਸੇ ਵੀ ਆਪਣੀ ਸਕਿਨ ਦੇ ਉੱਤੇ ਬਹੁਤ ਜ਼ਿਆਦਾ ਹਨਾ ਧੁੱਪ ਦੇ ਨਾਲ ਨਾ ਸਕਿਨ ਦੇ ਏਦਾਂ ਕਾਲੇ ਦਾਗ ਧੱਬੇ ਜਾਂ ਸਕਿਨ ਕਾਲੀ ਪੈਣੀ ਸ਼ੁਰੂ ਹੋ ਗਈ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ। ਤੇ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰੋਗੇ ਤੇ ਤੁਹਾਡੇ ਆਟੋਮੈਟਿਕ ਹੀ ਦੇਖਿਓ, ਇੱਕ ਵਾਰ ਹੀ ਤੁਸੀਂ ਯੂਜ਼ ਕਰੋਗੇ ਤੇ ਬਹੁਤ ਜ਼ਿਆਦਾ ਗਲੋ ਆ ਜਾਊਗਾ। ਤੇ ਜ਼ਿਆਦਾ ਸਮਾਨ ਨਹੀਂ, ਬਿਲਕੁਲ ਹੀ ਥੋੜਾ ਸਮਾਨ ਆ ਲੈਣਾ ਆਪਾਂ। ਆ ਦੇਖੋ ਜੀ, ਆਪਾਂ ਦਹੀਂ ਪਾ ਲਿਆ। ਦਹੀਂ ਇਹ ਹੈ ਕਿ ਥੋੜਾ ਖੱਟੇ ਵਾਲਾ ਦਹੀਂ ਹੋਣਾ ਚਾਹੀਦਾ, ਜਿਵੇਂ ਆਪਾਂ ਕਹਿੰਦੇ ਵੀ ਖੱਟਾ ਖੱਟਾ ਜਿਹਾ ਦਹੀਂ ਹੋਵੇ ਤੇ ਉਵੇਂ ਆ ਖਟਿਆਈ ਵਾਲਾ ਦਹੀਂ ਆ। ਤੇ ਆਪਾਂ ਇਹਦੇ ਵਿੱਚ ਥੋੜੀ ਜੀ ਹਲਦੀ ਪਾਉਣੀ ਆ। ਦਹੀਂ ਪਾ ਲਿਆ ਆਪਾਂ, ਥੋੜੀ ਜਿਹੀ ਇੱਕ ਚੁਟਕੀ, ਇੱਕ ਚੁਟਕੀ ਭਰ ਕੇ ਆਪਾਂ ਹਲਦੀ ਦੀ ਪਾ ਦੇਣੀ ਇਹਦੇ ਵਿੱਚ। ਤੇ ਹੁਣ ਆਪਣਾ ਚੌਲਾਂ ਦਾ ਆਟਾ ਆਪਣੇ ਕੋਲੇ ਤਾਂ ਪੀਸ ਕੇ ਰੱਖਿਆ ਹੋਇਆ, ਜੇ ਤੁਹਾਡੇ ਕੋਲੇ ਨਹੀਂ ਹੈਗਾ ਤੁਸੀਂ ਚੌਲ, ਹੁਣ ਤਾਂ ਗਰਮੀ ਬਹੁਤ ਜ਼ਿਆਦਾ ਹੈ, ਥੋੜੇ ਇੰਨੇ ਕੁ ਚੌਲ ਲਿਓ ਇੱਕ ਕੌਲੀ, ਤੇ ਉਹਨੂੰ ਕੀ ਕਰਨਾ, ਥੋੜਾ ਧੋ ਕੇ ਤੇ ਸੁਕਾ ਕੇ ਉਹਨੂੰ, ਭਲਾ ਤੁਸੀਂ ਬਾਹਰ ਸੁਕਾ ਸਕਦੇ ਹੋ ਧੁੱਪ ਦੇ ਵਿੱਚ ਵੀ, ਕੋਈ ਚੱਕਰ ਨਹੀਂਗਾ, ਸੁਕਾ ਕੇ ਉਹਨੂੰ ਪਾਊਡਰ ਬਣਾ ਲਿਓ। ਤੇ ਉਹ ਇੱਕ ਕੌਲੀ ਤੁਹਾਨੂੰ ਛੇ ਮਹੀਨੇ ਨਹੀਂ ਮੁੱਕਦੀ। ਆਪਾਂ ਵੇਸਣ ਪਾ ਲਿਆ ਇਹਦੇ ਵਿੱਚ, ਵੇਸਣ ਨਹੀਂ ਸੌਰੀ, ਚੌਲਾਂ ਦਾ ਆਟਾ। ਤੇ ਆਹ ਆਪਾਂ ਪਾ ਲੈਣਾ ਸ਼ਹਿਦ ਇਹਦੇ ਵਿੱਚ। ਸ਼ਹਿਦ ਵੀ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰੂਗਾ। ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਮੇਰੀ ਚਾਚੀ ਆ, ਉਹ ਕਹਿ ਸਾਨੂੰ ਦੱਸਦੀ ਹੁੰਦੀ ਸੀ, ਅਸੀਂ ਕਹਿਣਾ ਹੈ ਸ਼ਹਿਦ ਤੁਸੀਂ ਫੇਸ ਦੇ ਉੱਪਰ ਲਗਾਉਂਦੇ ਸੀਗੇ। ਉਹਨਾਂ ਨੇ ਕਹਿਣਾ ਅਸੀਂ ਤਾਂ ਮਾੜਾ ਜਿਹਾ ਸ਼ਹਿਦ ਲੈਂਦੇ, ਹੱਥ ਤੇ ਪਾਉਂਦੇ ਤੇ ਲਾ ਲੈਂਦੇ, ਪੰਜ ਸੱਤ ਮਿੰਟ ਲਾ ਕੇ ਬੈਠਦੇ, ਫਿਰ ਉਹਨੂੰ ਮੂੰਹ ਨੂੰ ਧੋ ਲੈਂਦੇ ਤੇ ਵਧੀਆ ਐ ਸਕਿਨ ਹੁੰਦੀ ਸੀ ਸਾਡੀ ਤਾਂ। ਤੇ ਉਹ ਜਿਵੇਂ ਪਹਿਲਾਂ ਵਾਲੇ ਲੋਕ ਆ ਹਨਾ, ਉਹ ਕਹਿੰਦੇ ਅੱਜ ਕੱਲ੍ਹ ਦੇ ਤਾਂ ਤੁਹਾਡੇ ਨਵੇਂ ਹੀ ਰਿਵਾਜ ਚੱਲ ਪਏ। ਤੇ ਉਹ ਸੱਚੀ ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਗਲੋ ਕਰਦੀ। ਚਲੋ ਹੁਣ ਤਾਂ ਹਨਾ ਉਹਨਾਂ ਦੀ ਉਮਰ ਹੋ ਗਈ, ਉਮਰ ਦੇ ਹਿਸਾਬ ਨਾਲ ਵੀ ਹਜੇ ਉਹ ਵਧੀਆ ਸਕਿਨ ਪਈ ਆ ਉਹਨਾਂ ਦੀ।
ਥੋੜਾ ਜਿਹਾ ਆਪਾਂ ਹੋਰ ਪਾ ਸਕਦੇ ਹਾਂ ਚੌਲਾਂ ਦਾ ਆਟਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਲਗਾਉਂਦੇ ਹਾਂ ਆਪਣੇ ਫੇਸ ਦੇ ਉੱਪਰ। ਇਹਨੂੰ ਆਪਾਂ ਇਦਾਂ ਇਦਾਂ ਕਰਕੇ ਮਸਾਜ ਕਰ ਲੈਣੀ ਫੇਸ ਦੀ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਚਾਰ ਪੰਜ ਮਿੰਟ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਹਨੂੰ ਮਸਾਜ ਹੀ ਕਰਨੀ ਆ। ਆਪਾਂ ਲਗਾ ਕੇ ਇਹਨੂੰ ਬੈਠਣਾ ਨਹੀਂਗਾ ਤੇ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਹੈ ਇਸ ਤਰੀਕੇ ਦੇ ਨਾਲ। ਚਾਰ ਤੋਂ ਪੰਜ ਮਿੰਟ ਆਪਾਂ ਇਹਨੂੰ ਮਸਾਜ ਦੇ ਸਕਦੇ ਹਾਂ, ਠੀਕ ਹੈ। ਜੋ ਵੀ ਤੁਹਾਡੇ ਫੇਸ ਦੇ ਉੱਪਰ ਕੋਈ ਦਾਗ ਧੱਬੇ ਆ ਸਾਰੇ ਖਤਮ ਹੋ ਜਾਣਗੇ। ਜੋ ਟੈਨਿੰਗ ਜੀ ਹੋ ਜਾਂਦੀ ਆ, ਸਨਬਰਨ ਜੀ, ਉਹ ਵੀ ਠੀਕ ਹੋ ਜੂਗੀ, ਗਲੋ ਬਹੁਤ ਵਧੀਆ ਆਊਗਾ। ਜੋ ਆਪਣੇ ਫੇਸ ਦੇ ਉੱਪਰ ਇੱਥੇ ਬਲੈਕ ਬਲੈਕ ਹੋ ਜਾਂਦੇ ਆ, ਕਿੱਲ ਟੈਪ ਬਲੈਕ ਹੈਡ ਬੋਲਦੇ ਆ ਜਿਹਨੂੰ, ਉਹ ਹੋ ਜਾਂਦੇ ਆ, ਜਾਂ ਆਪਣੇ ਵਾਈਟ ਹੋ ਜਾਂਦੇ ਆ ਕਈਆਂ ਦੇ, ਉਹ ਵੀ ਇਹਦੇ ਨਾਲ ਤੁਹਾਡੇ ਰਿਮੂਵ ਹੋ ਜਾਣਗੇ ਤੇ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਇੱਕਦਮ ਤੁਹਾਡਾ ਫੇਸ ਆ ਕਲੀਨ ਹੋ ਜਾਊਗਾ, ਮਤਲਬ ਕਲੀਨਿੰਗ ਬਹੁਤ ਵਧੀਆ ਹੋਊਗੀ ਤੁਹਾਡੇ ਫੇਸ ਦੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਕੋਈ ਔਖਾ ਕੰਮ ਨਹੀਂਗਾ।
ਵੈਸੇ ਵੀ ਜਦੋਂ ਆਪਾਂ ਫੇਸ ਨੂੰ ਮਸਾਜ ਕਰਦੇ ਆ ਹਨਾ, ਤੇ ਆਪਣੇ ਫੇਸ ਦੀਆਂ ਜਿਹੜੀਆਂ ਨਸਾਂ ਮਤਲਬ ਸੁੱਤੀ ਸੌਂ ਜਾਂਦੀਆਂ ਏ, ਤੇ ਮਸਾਜ ਦੇ ਨਾਲ ਆਪਣਾ ਬਲੱਡ ਜਿਹੜਾ ਉਹ ਤੇਜ਼ ਹੋ ਜਾਂਦਾ ਹਨਾ, ਉਹਦਾ ਹਾਰਟ ਜੋ ਹੁੰਦਾ ਉਹ ਤੇਜ਼ ਹੋ ਜਾਂਦਾ ਤੇ ਇਸ ਕਰਕੇ ਫੇਸ ਦੇ ਉੱਤੇ ਆਟੋਮੈਟਿਕ ਹੀ ਗਲੋ ਆ ਜਾਂਦਾ ਹੈ। ਤੇ ਤੁਸੀਂ ਜ਼ਰੂਰ ਮਸਾਜ ਤਾਂ ਜ਼ਰੂਰ ਕਰਿਆ ਕਰੋ। ਜੇ ਤੁਸੀਂ ਇਹਦੇ ਨਾਲ ਡੇਲੀ ਇਹ ਆਪਾਂ ਬਣਾ ਕੇ ਰੱਖ ਸਕਦੇ ਹਾਂ, ਸਟੋਰ ਕਰ ਸਕਦੇ ਹਾਂ ਇਹਨੂੰ ਆਪਾਂ ਤਿੰਨ ਚਾਰ ਦਿਨਾਂ ਵਾਸਤੇ ਫਰਿੱਜ 'ਚ ਲਾ ਦਿਓ। ਤੁਸੀਂ ਇਹਨੂੰ ਕੱਢਿਓ ਫਰਿੱਜ 'ਚੋਂ ਤੇ ਤਿੰਨ ਚਾਰ ਮਿੰਟ ਮਸਾਜ ਕਰ ਸਕਦੇ ਹੋ। ਤੇ ਹਾਂਜੀ, ਆਪਾਂ ਵਾਸ਼ ਕਰਿਆ ਆ ਤੇ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਕਿਉਂਕਿ ਬੇਟੀ ਵੀਡੀਓ ਬਣਾ ਰਹੀ ਹੈ ਤੇ ਉਹਨੂੰ ਮੈਂ ਪੁੱਛਿਆ ਮੈਂ ਕਿੰਨਾ ਕੁ ਫਰਕ ਲੱਗ ਰਿਹਾ, ਕਹਿੰਦੀ ਬਹੁਤ ਜ਼ਿਆਦਾ ਫਰਕ ਲੱਗਦਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਰੈਮੇਡੀ ਆ, ਕੋਈ ਜ਼ਿਆਦਾ ਖਰਚਾ ਨਹੀਂ ਗਾ ਇਹਦੇ ਉੱਪਰ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਜ਼ਰੂਰ ਤੁਸੀਂ ਟਰਾਈ ਕਰਿਓ। ਤੇ ਕੋਈ ਸਮਾਨ ਨਹੀਂ, ਕੋਈ ਜ਼ਿਆਦਾ ਨਹੀਂ, ਆਪਾਂ ਨੂੰ ਕੋਈ ਖਰਚੇ ਵਾਲਾ ਨਹੀਂ ਕੰਮ ਹੈਗਾ। ਤੇ ਤੁਸੀਂ ਜ਼ਰੂਰ ਬਣਾ ਕੇ ਲਾ ਕੇ ਕਮੈਂਟ ਕਰਿਓ ਮੈਨੂੰ ਜ਼ਰੂਰ ਕਿ ਕਿਵੇਂ ਦਾ ਤੁਹਾਨੂੰ ਰਿਜ਼ਲਟ ਮਿਲਿਆ। ਤੇ ਬਹੁਤ ਜ਼ਿਆਦਾ ਵਧੀਆ ਸੌਫਟ ਤੇ ਗਲੋ, ਪੂਰਾ ਇੱਕਦਮ ਗਲੋ ਆ ਗਿਆ ਚਿਹਰੇ ਦੇ ਉੱਪਰ। ਤੇ ਜ਼ਰੂਰ ਬਣਾ ਕੇ ਲਾਇਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਓਕੇ ਜੀ, ਧੰਨਵਾਦ।